ਸਾਰਿਆਂ ਨੂੰ SAT SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਆ ਸਵੇਰ ਦਾ 6:30 ਵਜੇ ਨੇ ਤੇ ਲੇਬਰ ਆ ਚੁੱਕੀ ਹੈ ਤੇ ਵੱਢਣ ਲੱਗ ਗਏ ਨੇ ਮੱਕੀ। ਰੰਬਾ ਆਉਣ ਵਾਲਾ ਬਸ ਚੱਲ ਪਊ ਕੰਮ। ਸੁੱਖ ਰੱਖੇ ਵਾਹਿਗੁਰੂ, ਮੌਸਮ ਸਾਫ਼ ਰਹੇ ਤਾਂ 12-1 ਵਜੇ ਨੂੰ ਅਚਾਰ ਪੈ ਜੂ। ਕਿਉਂ ਅੱਧੇ ਪੌਣੇ ਕਿੱਲੇ ਰਾਤ ਪਾਤਾ ਸੀਗਾ, ਤਿੰਨ ਟਰਾਲੀਆਂ ਅੱਧੇ ਕਿੱਲੇ 'ਚ ਭਰ ਗਈਆਂ ਸੀ ਰਾਤ। ਤੇ ਹੁਣ ਲੱਗੀ ਪਏ ਨੇ, 16 ਜਣੇ ਆਏ ਨੇ, 15 ਕਹਿੰਦੇ ਤਾਂ ਇੰਨੇ ਸੀ, ਹੁਣ ਦੇਖਦੇ ਹਾਂ ਜਾ ਕੇ ਤੇ ਦਿਖਾਉਂਦੇ ਹਾਂ ਤੁਹਾਨੂੰ ਕਿੰਨਾ ਵੀ ਕਰਦੇ ਨੇ ਕੰਮ। ਗਰਮੀ ਬਹੁਤ ਆ, ਵਿਚਾਰੇ ਉਹ ਵੀ ਕੀ ਕਰਨ, ਫਿਰ ਖੜਨਾ ਪੈਂਦਾ ਜੀ। ਤੇ ਚਲੋ ਮਿਲਾਉਂਦੇ ਹਾਂ ਤੁਹਾਨੂੰ, ਦਿਖਾਉਂਦੇ ਹਾਂ ਦਿਨ ਭਰ ਕੀ ਕੁਛ ਹੁੰਦਾ ਬਾਈ, ਟਰੈਟ ਕੁੱਟਦੇ ਨੇ, ਕੀ ਹੁੰਦਾ ਤੇ ਵਧੀਆ ਪੈਂਦਾ ਅਚਾਰ। ਮਿਲਦੇ ਹਾਂ, ਚਲੋ ਧੰਨਵਾਦ ਜੀ। ਸੱਤ ਕੈਂਪਰ ਖੇਤ ਭੇਜ ਤੇ।
ਬਥੇਰੇ ਨੇ।
ਪੱਖਾ ਲਾ ਲਓ, ਗਰਮੀ ਗਰਮੀ ਹੋਏ ਪਏ ਹੋ।
ਕੋਈ ਨਾ।
ਕੂਲਰ ਤਾਂ ਚੱਲਦਾ ਨਹੀਂਗਾ।
ਪੱਖਾ ਆਇਆ ਮੈਨੂੰ ਮਾਫਕ ਨਹੀਂ ਹੈਗਾ, ਪੱਖਾ ਅੱਗ ਬੁਝਾਉਂਦਾ ਐ ਵਧੀਆ।
ਕੂਲਰ ਦੀ ਤਾਰ ਟੁੱਟ ਗਈ, ਮੈਂ ਗੁਰਜੀਤ ਨੂੰ ਕਹਿੰਦਾ ਥੋੜੀ ਪਾਈ ਬਾਹਰੋਂ ਦਾਲ ਕਹਿੰਦਾ। ਕੰਮ ਬਹੁਤ ਹੈ, ਕੰਮ ਰੁਲਿਆ ਪਿਆ ਸਾਰਾ।
ਗਰਮੀ ਬਹੁਤ ਆ ਭਾਈ, ਗਰਮੀ ਬਾਹਲੀ ਹੈਗੀ।
ਹੈਂ,
ਗਰਮੀ ਨਾਲ ਹੀ ਕੰਮ ਹੁੰਦੇ ਨੇ ਫਿਰ ਕਰੀਏ ਕੀ ਜੱਟਾਂ ਦਾ।
ਚੱਲ ਅੱਜ ਆਪਣਾ ਅਚਾਰ ਪੈ ਜੂ, ਆਪਣਾ ਕੱਲੀ ਮੂੰਗੀ ਰਹਿ ਜੂ ਆਪਣੀ।
ਜੱਟਾਂ ਦਾ ਗਰਮੀ ਨਾਲ ਹੀ ਕੰਮ ਹੁੰਦੇ ਨੇ।
ਅਚਾਰ ਪੈ ਜੂ ਅੱਜ, ਕੱਲ੍ਹ ਨੂੰ ਅੱਜ ਹੀ ਵਾਹਣ ਤਿਆਰ ਕਰਦਾ ਮੈਂ। ਜੀਰੀ ਵਾਲਿਆਂ ਨੂੰ ਲਾਉਣਾ ਫੋਨ ਵੀ ਕੱਲ੍ਹ ਨੂੰ ਆਉਂਗਾ, ਘਰੋਂ ਆਉਂਗਾ।
ਕੱਲ੍ਹ ਦਾ ਦਿਨ ਰੈਸਟ ਕਰ ਲਓ।
ਰੈਸਟ ਵਾਲੀ ਕਿਹੜਾ ਰੁੱਤ ਤਾਂ ਰੋਜ਼ ਘਟਦੀ ਹੈ, ਜੀਰੀ ਤਾਂ ਵੱਢਣ ਵਾਲੀਆਂ ਹੋ ਗਈਆਂ।
ਹੋਰ ਭਾਈ ਗਰਮੀ ਬਹੁਤ ਜ਼ਿਆਦਾ ਆ, ਕਹੀ ਧਰ ਕੇ ਲੈ ਜਾ।
ਫੜਾ ਲਓ। ਤੇ ਆਹ ਟਰਾਲੀ ਕੱਲ੍ਹ ਗੁੜ ਗਈ ਸੀ ਰਾਤ ਬਾਈ, ਇੱਥੇ ਪਾਈਪ ਲਾਈਨ ਲੀਕ ਸਾਡੀ ਤੇ ਪਾਈਪ ਲਾਈਨ ਇਹ ਮਗਰੋਂ ਕੱਢ ਕੇ ਲੈ ਜਾਵਾਂਗੇ। ਰਾਤ ਹਨੇਰਾ ਹੋ ਗਿਆ ਸਾਨੂੰ, ਟੋਚਨ ਟੁੱਟ ਗਿਆ ਤੇ ਅੱਜ ਇੱਧਰ ਸਵੇਰੇ ਕੰਮ ਚਲਾਤਾ ਸੀ ਤੇ ਉਹ ਸਾਹਮਣੇ ਰਹਿ ਗਿਆ ਵਿੱਘਾ ਕੁ ਤੇ ਆਹ ਵੱਢਿਆ ਪਿਆ ਅੱਧਾ ਕਿੱਲਾ। ਕੰਮ ਖਿੱਚੀ ਜਾਂਦੇ ਨੇ ਪੂਰਾ। ਹੜੰਬੇ ਦਾ ਬਾਈ ਅਚਾਰ ਬਹੁਤ ਵਧੀਆ ਬਣਦਾ, ਛੱਲੀਆਂ ਸੁੱਲੀਆਂ ਜਿਹੜੇ ਦਾਣੇ ਨੇ ਵਿੱਚ ਜਮਾਂ ਐ ਗ੍ਰਾਈਂਡ ਕਰੀ ਜਾਂਦੇ ਨੇ। ਬਾਈ ਉਰੀ ਭਿੱਜੇ ਪਏ ਨੇ, ਹਵਾ ਚੱਲ ਪਈ ਬਾਈ ਹੁਣ ਤਾਂ। ਠੀਕ ਆ, ਵਧੀਆ ਵਧੀਆ।
ਕੋਈ ਚਾਰਜ ਨਹੀਂ ਹੈ।
ਤੇ ਬਾਈ ਕਹਿੰਦਾ ਅਚਾਰ ਲੈ ਕੇ ਜਾਣਾ, ਜਿਹੜੇ ਪਾਉਣ ਵਾਲੇ ਆਏ ਨੇ ਬੋਰੀਆਂ ਦੋ, ਮੈਂ ਚੱਲ ਲੈ ਜੀ ਬਾਈ। ਤੇ ਵਾਹਣ ਬਹੁਤ ਵਧੀਆ ਸੁੱਕ ਗਏ ਬਾਈ, ਬਾਹੇ ਵੀ ਬਹੁਤ ਵਧੀਆ ਜਾਣਗੇ। ਸਾਡਾ ਇੱਥੇ ਪਾਈਪ ਲਾਈਨ ਲੀਕ ਸੀ ਤੇ ਵਾਹਣ ਸੁੱਕ ਕੇ ਬਹੁਤ ਵਧੀਆ ਬਣ ਗਏ, ਕੋਈ ਪੈੜ ਨਹੀਂ ਬਣਦੀ।
ਮੱਕੀ ਵੀ ਧੁੱਪ ਇੰਨੀ ਨਾਲ ਹੁੰਦੇ ਸੁੱਕ ਗਈ ਬਾਈ, ਅੱਜ ਤੜਕੇ ਵੱਢੀ ਤੀ ਇਹ। ਛੱਲੀਆਂ 'ਚ ਦਾਣੇ ਬਹੁਤ ਵਧੀਆ ਬਣ ਗਏ ਆਪਣੇ, ਦੋ ਦੋ ਛੱਲੀਆਂ ਨੇ, ਦੇਖੋ ਕਿੰਨੇ ਟੌਪ ਦੀਆਂ ਨੇ ਪੂਰੀਆਂ। ਵੀ ਐ ਨਹੀਂ ਹੈਗਾ ਕੋਈ ਵੀ ਕੱਚੀ ਦਾ ਪਾ ਤਾ, ਸਾਰੀਆਂ ਦਾਣੇ ਬਣੇ ਪਏ ਨੇ ਦੇਖੋ ਪੂਰੇ ਫੁੱਲ। ਤੁਹਾਨੂੰ ਛਿੱਲ ਕੇ ਵੀ ਦਿਖਾ ਦਿੰਦੇ ਆਪਾਂ, ਦਿਖਾਉਣੇ ਦੂਜੇ ਮੁੰਡੇ ਤੋਂ ਛਿਲਾਉਣਾ ਮੈਂ। ਤੇ ਬੁੜੀਆਂ ਨੇ ਵਿਚਾਰੀਆਂ ਨਾਲ ਲੱਗੀਆਂ ਹੋਈਆਂ ਕੰਮ ਕਰਨ। ਆ ਛਿੱਲ ਕੇ ਦਿਖਾਈ ਛਿੱਲੀ ਇਹਨੂੰ ਬਾਈ, ਛਿੱਲ ਕੇ ਦਿਖਾ ਰਹੇ ਵੀ। ਮੈਂ ਕਿਹਾ ਇਹ ਨਹੀਂ ਵੀ ਕੱਚਾ ਨਹੀਂ ਵੀ ਦਾਣੇ ਹੈਗੇ ਨੇ ਪੂਰੇ ਵਧੀਆ ਦਾਣੇ ਬਣੇ ਹੋਏ ਨੇ ਚਾਰ ਵਾਲੇ। ਦੇਖੋ ਬਾਈ ਪੂਰੇ ਵਧੀਆ ਦਾਣੇ ਬਣੇ ਹੋਏ ਨੇ, ਪੂਰੇ ਸਿਰੇ ਦੇ ਦਾਣੇ ਬਣੇ ਹੋਏ ਨੇ। ਠੀਕ ਆ ਬਾਈ ਜੀ। ਤੇ ਨਾਲ ਨਾਲ ਤੋਰੀ ਜਾਂਦੇ ਨੇ ਬਾਈ, ਤੇ ਨਾਲ ਨਾਲ ਹੀ ਟਰਾਲੀ ਭਰੀ ਜਾਂਦੀ ਆ, ਫਾਂਟ ਲੱਗ ਗਏ ਨੇ ਧੁਰ ਤੋਂ। ਤੇ ਅੱਜ ਕੰਮ ਫਾਈਨਲ ਹੋ ਜੂ ਆਪਣਾ, ਟੋਆ ਟਾ ਢੱਕਿਆ ਜਾਊਗਾ, ਮੌਸਮ ਸਾਫ਼ ਰਹੇ ਤੇ ਫਿਰ ਵਾਹਣ ਦਾ ਟਾਈਮ ਤੇ ਵਾਹੀ ਹੋ ਜੂਗੀ।
ਭਾਈ ਕੱਲ ਨੂੰ YouTube channel ਤੇ ਆਵਾਂਗੇ।
ਕੱਲ ਵਾਲੀ ਵੀ ਪਾਤੀ ਤੁਹਾਡੀ, ਤੈਨੂੰ ਮੈਂ ਕੱਲ ਵਾਲੀ ਪਾਈ ਪਈ ਹੈਗੀ। ਇਹ ਬਾਈ ਬਾਈ ਸਿਆਦੇ ਵਾਲੇ ਖੀਵੇ ਤੋਂ ਲੇਬਰ ਆ ਸਾਰੀ, ਸਾਈਟੀ ਦਾ ਹੜੰਬਾ ਉਹ ਤੇ ਲੱਗੇ ਹੋਏ ਨੇ ਬਾਈ ਹੋਰੀ। ਸਵੇਰੇ ਆਉਂਦੇ ਨੇ ਵਿਚਾਰੇ, ਸ਼ਾਮੀ ਜਾਂਦੇ ਨੇ। ਤੇ ਬਾਈ ਹੋਰੀ ਬਹੁਤ ਖੁਸ਼ ਨੇ ਵੀ ਸਾਡੀ ਵੀਡੀਓ YouTube ਤੇ ਪਾਏਗਾ ਬਾਈ। ਵਿੱਚ ਬੰਦੇ ਨੂੰ ਐਂ ਹੁੰਦਾ YouTube ਤੇ ਸਾਡੀ ਵੀਡੀਓ ਕਿਉਂ ਪਾਈ, ਇਹ ਬਾਈ ਬਹੁਤ ਵਧੀਆ, ਲੇਬਰ ਬਹੁਤ ਚੰਗੀ ਹੈਗੀ, ਖੁਸ਼ ਨੇ ਪੂਰੇ। ਤੇ ਇੱਕ ਟਰਾਲੀ ਥੋੜੀ ਜਿਹੀ ਗੁੜ ਗਈ ਦੀ, ਬੰਦਾ ਅਣਜਾਣ ਆ, ਫਿਰ ਨਾਟਕਾਂ ਨੇ ਹਲਾਂ ਨਾਲ ਧੱਕਾ ਲਾ ਕੇ ਕੱਢਤੀ ਉਹ। ਇਹ ਮੇਰੇ ਤਾਰੀ ਦੋਸਤ ਦਾ ਟਰੈਕਟਰ ਆ, 98 ਮਾਡਲ। ਇਹ ਪ੍ਰੈਸ਼ਰ ਆ ਬਾਈ ਸਾਰਾ। ਤਾਰੀ ਬਣਾ ਰਿਹਾ ਪੱਲੀਆਂ ਨਾਲ। ਕਿਉਂ ਤਾਰੀ? ਜੋਨੀ ਖੋਸਾ ਪੂਰਾ ਜੋਨੀ, ਓ ਜੋਨੀ, ਜੋਨੀ ਓਏ, ਓ ਡੀਜੇ ਕਿੱਧਰ ਗਿਆ ਤੇਰਾ ਡੀਜੇ? ਬਕਸਾ ਕਿੱਧਰ ਖੋਲਦਾ?
ਕਿਵੇਂ ਪੇਟੀ ਵੱਡਾ ਲਵਾਵਾਂਗੇ ਤੂੰ ਥੋੜਾ ਜਿਹਾ।
ਪੇਟੀ। ਅੱਛਾ ਠੀਕ ਆ। ਇਧਰ ਡੱਕ ਵੱਡਾ ਲਵਾਉਣਾ, ਸ਼ੌਂਕੀ ਬਹੁਤ ਆ ਮੁੰਡਾ ਵੀ। ਇਹ ਲਾਈਟਾਂ ਲੂਟਾਂ ਬੰਪਰ ਪੂਰਾ ਵਧੀਆ ਲਵਾਇਆ ਇਹਨੇ ਵੀ।
ਜਦੋਂ ਵੱਢੀ ਜਾਵੇ ਮੱਕੀ ਬਾਈ, ਚੱਲ ਪਏ ਕੰਮ, ਫੇਰ ਨਹੀਂ ਕੋਈ ਟਾਈਮ ਲੱਗਦਾ ਇਹਨੂੰ ਪਾਉਣ ਨੂੰ। ਤਕਰੀਬਨ 200 ਕੁਆਂਟਲ ਦੇ ਲਵੇ ਨਿਕਲਿਆ ਚਾਰ, 200 ਕੁਆਂਟਲ ਤਾਂ ਹੋ ਜਾਊਗਾ, 175, 200 ਦੇ ਐਡ ਸਾਈਡ। ਰੰਗਿਆਟ ਹੀ ਪੈਂਦੇ ਬਾਈ ਮੈਸੀ ਦੇ, 9500 ਆਇਆ ਬਾਈ ਚਾਰ ਦਾ। ਤੁਸੀਂ ਪਵਾਈ ਟਰਾਲੀ ਭਰਨਾ ਨਾ, ਠੀਕ ਹੈ? ਹਾਂ ਹਾਂ। ਤੇ ਆ ਹੁਣ ਇਧਰੋਂ ਤੇਰਾ ਹੀ ਪੈ ਜੂਗਾ ਨਾ ਬਾਈ, ਹੈ ਨਾ? ਨਹੀਂ ਤੇ ਕੁਝ ਮੂਰੇ ਖੜੀ ਆ, ਦੋ ਟਰਾਲੀਆਂ ਹੋਰ ਭਰ ਜਾਣੀਆਂ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਬਹੁਤ ਆ।
ਲੰਘ ਜਾਣਗੇ 2 ਦਿਨ।
ਹਾਂ, ਉਧਰ ਹੀ ਆ।
ਹਾਂ, ਉਧਰ ਵੀ ਪਾਦਾ, ਸਾਰੇ ਕਿਤੇ ਪਾਦਾ, ਇੱਧਰ ਪਾਦਾ, ਹੋਰ ਛੱਡਣਾ ਨਹੀਂ ਛੱਡਣਾ।
ਠੀਕ ਹੈ, ਠੀਕ ਹੈ। ਨਾ, ਇੱਧਰ ਠੀਕ ਹੈ, ਉਧਰ ਪਾਤਾ ਕੋਲੇ ਚ
ਹਾਂ, ਉਧਰ ਭਰਤੀ ਉਹ ਫਿਰ। ਹਾਂ, ਇੱਧਰ ਹੀ ਭਰਤੀ।
ਠੀਕ ਠੀਕ।
ਹਾਂ ਫਿਰ
ਤੁਸੀਂ ਕੀ ਕਰ ਰਹੇ ਹੋ? ਤੇ ਉਧਰ ਤੂੜੀ ਉਹਨੂੰ ਦੇਖ ਲਓ, 5-4 ਮਿੰਟ ਲਾ ਲੈਣੇ, ਫਿਰ ਤੂੜੀ ਲਾ ਕੇ ਸਿੱਟਾਂਗੇ ਇੱਥੇ ਆਪਾਂ ਚਾਰ ਤੇ ਤੂੜੀ ਸਿੱਟਾਂਗੇ।
ਠੀਕ ਠੀਕ ਛੱਡ ਦੇ।
ਚੰਗਾ, ਮੈਂ ਇੱਧਰ ਆ ਗਿਆ।
ਆ ਕੁੱਤੀ ਜੀ ਨੂੰ ਛੱਡੀ ਪੁੱਤੇ, ਚਿੱਕਣ ਹਟ ਜੂ।
ਹਾਂ, ਕੁੱਤੀ ਛੱਡ ਦੇ।
ਲੋ ਭਾਈ, ਤੜਕੇ ਦੇ ਬਹੁਤ ਕੰਮ ਤੀ, ਅੱਜ ਗਰਮੀ ਵੀ ਬਹੁਤ ਸੀ।
ਪਹਿਲਾਂ ਵਧਾਈਆਂ, ਚਾਰ ਪੈ ਗਿਆ।
ਸਾਰਿਆਂ ਨੂੰ ਜ਼ਿਆਦਾ ਬਹੁਤ ਬਹੁਤ ਵਧਾਈਆਂ ਤਰਸੇਮ ਨੂੰ, ਸਾਰੀ ਦੁਨੀਆ ਦੀ ਵਧੀਆ ਸੁੱਕਾ ਚਾਰ ਪਵੇ, ਮੀਂਹ ਵੀ ਜ਼ਰੂਰਤ ਵੀ ਆ, ਕਰੀਏ ਕੀ।
ਚੱਲ ਹੁਣ ਤਾਂ 10 ਦਿਨ ਸਾਰ ਦੇ ਸਾਰਿਆਂ ਨੇ ਸਾਰੇ।
ਹਾਂ ਮਹਾਰਾਜ ਹੁਣ ਚਾਰ ਜਾ ਪਵਾ ਦਿਆ ਕਰੇ, ਟਾਈਮ ਦੇਖ ਕੇ ਮੀਂਹ ਵੀ ਪਾ ਦੇ, ਸਭ ਦੀ ਸੁਣਦਾ ਰੱਬ ਹੈ। ਆਪਾਂ ਤਾਂ ਕਹਿੰਦੇ ਵੀ ਮੇਰੀ ਸੁਣੇ ਮੇਰੀ, ਰੱਬ ਸਭ ਦੀ ਸੁਣਦਾ ਭਾਈ। ਮਸਾਂ ਹੁਣ ਮਾੜੇ ਜਿਹੇ ਵਿਹਲੇ ਹੋਇਆ, ਭਾਂਡਾ ਠੀਕਰ ਮਾਂਜਿਆ, ਚਾਹ ਪਾਣੀ ਬਹੁਤ ਵਾਰੀ ਬਣਿਆ, ਲੰਗਰ ਪਾਣੀ ਚੱਲਿਆ, ਟਰਾਲੀਆਂ ਵੀ ਆਪੋ ਉਹਦੇ ਘਰੇ ਜਾਂਦੀਆਂ ਨੇ ਤੇਲ ਪਾ ਪਾ ਕੇ ਹੁਣ। ਤੇ ਹੁਣ ਮੈਂ ਕਿਹਾ ਲੈਂਦੇ ਮਾੜੀ ਜਿਹੀ ਸ਼ਾਂਤੀ, ਇੰਨੀਆਂ ਕੁ ਗਿਟਕਾਂ ਸੁਕਾਈਆਂ ਪਈਆਂ ਤੀਆਂ ਤੇ ਜਾਮਣਾਂ ਜਿਹੀਆਂ ਹਿੜਕਾਂ, ਇਹਦੀ ਕਰਾਂਗੇ ਦੇਸੀ ਦਵਾਈ। ਇਹਨੂੰ ਐ ਸੁਕਾ ਸੁਕਾ ਕੇ ਵਧੀਆ, ਹੋਰ ਵੀ ਕੱਲ੍ਹ ਨੂੰ ਚੁੱਕ ਕੇ ਲਿਆਉਂਗੀ ਜਾਮਣ ਥੱਲੋਂ, ਫਿਰ ਸੁਕਾ ਕੇ ਧੋ ਕੇ ਇਹਨੂੰ ਚੰਗੀ ਤਰ੍ਹਾਂ ਦਾ ਫੋਲਕ ਲਾ ਕੇ, ਇਸ ਤਰ੍ਹਾਂ ਗਿੜਕ ਸੁਕਾ ਕੇ ਪਾਊਡਰ ਬਣਾ ਕੇ ਫਿਰ ਅੱਧਾ ਚਮਚਾ ਇਹਦਾ ਆਪਾਂ ਹਰੇਕ ਹੀ ਸ਼ੂਗਰ ਵਾਲਾ ਲੈ ਸਕਦਾ। ਬਹੁਤ ਵਧੀਆ ਦੇਸੀ ਦਵਾਈ ਬਣਦੀ ਹੈ, ਬਹੁਤ ਵਧੀਆ ਬਣਦੀ ਆ। ਹੋਰ ਵੀ ਹੁਣ ਮੈਂ ਸਭ ਨੂੰ ਕਹਿੰਦੀ ਆ, ਸ਼ੂਗਰ ਦੇ ਮਰੀਜ਼ ਹੈ ਵਾਧੂ ਨੇ ਭਾਈ, ਇਹੀ ਜਿਹੀ ਦੇਸੀ ਦਵਾਈ ਦਾ ਲਾਹਾ ਲਓ। ਜਾਮਣਾ ਹਰੇਕ ਦੇ ਖੇਤਾਂ 'ਚ ਵਾਧੂ ਨੇ, ਤੇ ਜਿਹਦੇ ਨਹੀਂ ਹੈਗੀ ਅਗਲਾ ਖਾਣ ਨੂੰ ਵੀ ਲਿਆਉਂਦਾ। ਚੰਗੀ ਤਰ੍ਹਾਂ ਜਾਮਣ ਖਾ ਕੇ ਚੰਗੀ ਤਰ੍ਹਾਂ ਹਿੜਕ ਧੋ ਕੇ ਸੁੱਕਣੀ ਪਾਓ, ਫਿਰ ਉਹਦਾ ਕੱਢੋ ਗਿਰੂ, ਉਹ ਸੁਕਾਓ, ਫਿਰ ਉਹਦਾ ਪਾਊਡਰ ਬਣਾਓ, ਫਿਰ ਪੁੜੀਆਂ ਬਣਾ ਕੇ ਲਓ।
ਧਰ ਦੇ ਦਵਿੰਦਰ, ਦੁਕਾਨ 'ਚ ਧਰੇਗਾ?
ਬਹੁਤ
ਉਧਰ ਆ ਧਰ, ਤੇਰੀ ਮੰਮਾ ਫਿਰ ਆਊਗਾ। ਇੱਧਰ ਧਰ ਦੇ ਤੂੜੀ 'ਚ, ਤੂੜੀ ਦੇ ਉੱਤੇ ਆ ਉਰੇ ਰੱਖ ਰੇ ਬਾਈ ਉਧਰ ਨਾ ਸਹਿਜ। ਚੱਲ ਹੁਣ ਦੋ ਦਿਨ
ਸਾਰੀਆਂ ਚੀਜ਼ਾਂ ਸੰਭਾਲ ਲਓ, ਪੱਲੀਆਂ ਪੁੱਲੀਆਂ ਆਪਣੀਆਂ ਲਾ ਲਿਓ ਭਾਈ,
ਜੋਤ ਵੀ ਥੱਕ ਗਿਆ ਅੱਜ ਤਾਂ।
ਜਿਹੜਾ ਅਗਲੇ ਦੀ ਉਹ ਰਹਿ ਜੂਗੀ। ਕੱਲ੍ਹ ਨੂੰ ਹੁਣ ਕੱਲ੍ਹ ਜੇ ਹਿੜਕਾ ਚੁੱਕ ਕੇ ਲਿਆਉਂਗੀ ਜਾਮਣ ਕੱਲ ਪੂਰੀਆਂ
ਪੂਰਾ ਕਰਾਂਗੇ। ਟਰਾਲੀ ਨਾਲ ਐਸਪੀ ਉਰੀ ਰੱਖ ਲਾਂਗੇ ਆਪਾਂ, ਫਿਰ ਇਹਨਾਂ ਨੇ ਐਸਪੀ ਕੇ ਚਾਰ ਪਾਉਣ ਜਾਵਾਂਗੇ, ਜੋਨੀ ਕੀ ਟਰਾਲੀ ਉਰੀ ਰੱਖ ਲਾਂਗੇ। ਚੰਗਾ, ਉਰੀ ਲੈ ਟਰੈਡ।
ਇਹਦਾ ਸਾਡੀ ਜਾਮਣ ਤੋਂ ਲਈ ਸੀ ਪਰਸੋਂ ਚੌਥੇ ਜਿਹੜੀ ਨੇ।
ਤੇ ਅਚਾਰ ਆਪਣਾ ਮੁਕੰਮਲ ਆ। ਤੜਾਈ ਦੇਖੋ ਬਾਈ ਕਿੰਨੀ ਸੋਹਣੀ ਹੈਗੀ, ਪੂਰੀ ਸਫਾਈ ਨਾਲ ਕੰਮ ਹੋ ਰਿਹਾ। ਤੇ 5-10 ਕੁ ਮਿੰਟ ਹੋਰ ਲਾਵਾਂਗੇ, ਬਹੁਤ ਟਾਈਮ ਹੋ ਗਿਆ ਲਤੜਦੇ ਨੂੰ। ਤੇ ਚਾਰ ਪਾਉਣ ਵਾਲੇ ਨੂੰ ਹੋ ਗਿਆ ਘੰਟਾ ਗਿਆ ਨੂੰ। ਤੇ ਇਹਦੇ ਬਾਅਦ ਇਹਦੇ ਉੱਤੇ ਪਾਵਾਂਗੇ ਤੂੜੀ। ਤੂੜੀ ਪਾ ਕੇ ਸਾਈਡਾਂ ਵਾਲਾ ਕਾਗਜ਼ ਮੋੜ ਕੇ ਤੁਹਾਨੂੰ ਦਿਖਾਉਂਦੇ ਆ, ਉੱਤੇ ਦੂਜਾ ਕਾਗਜ਼ ਪਾ ਦਾਂਗੇ ਸਾਬਤਾ ਸਾਰਾ, ਤੇ ਫਿਰ ਉੱਤੇ ਪਾ ਦਾਂਗੇ ਇਹਦੇ ਮਿੱਟੀ, ਤੇ ਫਿਰ ਇਹਨੂੰ ਮਹੀਨੇ 20 ਦਿਨਾਂ ਨੂੰ ਖੋਲ੍ਹ ਲਾਂਗੇ। ਚਾਰ ਆਪਣਾ ਓਕੇ। ਠੀਕ ਆ ਜੀ। YouTube ਤੇ ਨਵਿਆਂ ਨੂੰ ਸਾਰਿਆਂ ਨੂੰ ਦੇਖਿਓ ਜੀ। ਦੇਖੋ, ਮੈਂ ਹੇਠਾਂ ਬਹਿ ਕੇ ਬਣਾ ਰਿਹਾ ਵੀਡੀਓ, ਇਹ ਕਿੰਨੀ ਸਫਾਈ ਨਾਲ ਕੰਮ ਹੋ ਰਿਹਾ ਹੈ। ਚਾਰ ਦੀ ਲਤੜਾਈ ਤੇ ਟਕਿਆਈ ਨਾਲ ਤਕਰੀਬਨ ਇਹ ਲਤੜਿਆ ਜਾ ਚੁੱਕਾ ਚਾਰ। ਊਂ ਤਾਂ ਆਪਾਂ ਸਾਰੀ ਰਾਤ ਇਹਨੂੰ ਦੱਬੀ ਚੱਲ, ਕੋਈ ਫਾਇਦਾ ਨਹੀਂ। ਤੇ ਹੁਣ ਇਹਤੇ ਤੂੜੀ ਆਉਣ ਲੱਗ ਗਈ। ਪਹਿਲੀ ਪੰਡ ਲੈ ਕੇ ਆ ਗਏ, 10-15 ਪੰਡਾਂ ਤੂੜੀ ਦੇ ਸਿੱਟਾਂਗੇ। ਥੋੜ੍ਹਾ ਜਿਹਾ ਘੱਟ ਰਹਿ ਗਿਆ ਚਾਰ, ਇੱਕ ਟਰਾਲੀ ਦੀ ਘਾਟ ਰਹਿ ਗਈ। ਅਸੀਂ ਟੋਆ ਐਤਕੀ ਵੱਡਾ ਕਰ ਲਿਆ, ਇਹਦੇ ਕਰਕੇ ਸਾਨੂੰ 14 ਟਰਾਲੀਆਂ ਵਾਂਗੂ ਹੋ ਗਈਆਂ। ਫੇਰ ਵੀ ਪਿਛਲੇ ਸਾਲ 10 ਟਰਾਲੀਆਂ ਦੀ ਟੋਏ 'ਚ, ਐਤਕੀ ਟੋਆ ਅਸੀਂ 2 ਫੁੱਟ ਵਧਾ ਲਿਆ ਸੀ। ਤੇ ਚਾਰ ਤਾਂ ਬਹੁਤ ਨਿਕਲਿਆ ਪਰ ਟੋਏ ਨੂੰ ਘੱਟ ਗਿਆ, ਇਸੇ ਕਰਕੇ ਅਸੀਂ ਹੁਣ ਤੂੜੀ ਦਾ ਸਿੱਟ ਰਹੇ ਹਾਂ 10 ਪੰਡਾਂ 12। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ।